ਖੇਡਾਂ ਵਤਨ ਪੰਜਾਬ ਦੀਆਂ ਤਹਿਤ SD college ਦੇ ਖੇਡ ਮੈਦਾਨ ਵਿੱਚ netball ਦੇ ਮੁਕਾਬਲੇ ਕਰਵਾਏ। ਇਨ੍ਹਾਂ ਮੁਕਾਬਲਿਆਂ ਵਿੱਚ ਅੰਡਰ ਵਰਗ 21 ਦੇ ਖਿਡਾਰੀਆਂ ਨੇ ਭਾਗ ਲਿਆ। ਅੰਤਰਰਾਸ਼ਟਰੀ netball ਖਿਡਾਰੀ ਰਾਜਪਾਲ ਸਿੰਘ ਬਾਜਵਾ ਨੇ ਮੁੱਖ ਮਹਿਮਾਨ ਵਜੋਂ ਸ਼ਾਮਿਲ ਹੁੰਦਿਆਂ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕੀਤੀ। ਉਹਨਾਂ ਦੇ ਨਾਲ ਕੋਚ ਸੁਖਪਾਲ ਸਿੰਘ ਸਿੱਧੂ ਅਤੇ ASI Punjab police Balwinder Singh ਵੀ ਹਾਜ਼ਰ ਰਹੇ।
ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ 3 ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਅਗਵਾਈ ਹੇਠ ਕਰਵਾਈਆਂ ਜਾ ਰਹੀਆਂ ਨੇ। ਇਹ ਸਰਕਾਰ ਦਾ ਇੱਕ ਬਹੁਤ ਹੀ ਵਧੀਆ ਉਪਰਾਲਾ ਗਾ। ਜਿਹੜੀ ਨੌਜਵਾਨ ਪੀੜ੍ਹੀ ਆ, ਜਿਹੜਾ ਯੂਥ ਆ, ਉਹਨੂੰ ਗੇਮਾਂ ਨਾਲ ਜੋੜ ਕੇ ਤੇ ਅੱਗੇ ਵਧਣ ਦੇ ਬਹੁਤ ਮੌਕੇ ਮਿਲਦੇ ਨੇ ਤੇ ਇੱਕ ਗੇਮਾਂ ਦੇ ਨਾਲ ਇੱਕ ਨਰੋਏ ਸਮਾਜ ਦੀ ਸਿਰਜਣਾ, ਇੱਕ ਤੰਦਰੁਸਤ ਸਮਾਜ ਦੀ ਸਿਰਜਣਾ ਹੁੰਦੀ ਆ ਤੇ ਜਿਹੜੀ ਨੌਜਵਾਨ ਪੀੜ੍ਹੀ ਆ, ਉਹ ਨਸ਼ਿਆਂ ਤੋਂ ਦੂਰ ਕਰਨ ਲਈ ਇਹ ਇੱਕ ਬਹੁਤ ਵੱਡਾ ਉਪਰਾਲਾ ਗਾ, ਜੋ ਸਰਕਾਰ ਵੱਲੋਂ ਲਗਾਤਾਰ ਹਰ ਸਾਲ ਐਤਕੀ ਤੀਸਰੇ ਵਾਰ ਕਰਵਾਇਆ ਜਾ ਰਿਹਾ ਹੈਗਾ। ਖੇਡਾਂ ਵਤਨ ਪੰਜਾਬ ਦੀਆਂ ਦੇ ਅੰਤਰਗਤ ਅੱਜ ਅਸੀਂ ਬਰਨਾਲੇ ਆਏ ਹਾਂ ਤੇ SD college Barnala ਵਿਖੇ netball ਦੇ ਡਿਸਟ੍ਰਿਕਟ ਲੈਵਲ ਦੇ ਜਿਹੜੇ ਟੂਰਨਾਮੈਂਟ ਨੇ, ਉਹ ਸਟਾਰਟ ਹੋ ਚੁੱਕੇ ਆ। ਜਿਹੜਾ ਬਰਨਾਲਾ ਹੈਗਾ ਤੇ ਉਹ netball ਦੀ ਨਰਸਰੀ ਆ। ਜਿਹੜੀ ਇਹ netball ਦੀ ਗੇਮ ਆ, ਇਹ ਮਾਨਯੋਗ ਜਤਿੰਦਰ ਨਾਥ ਸ਼ਰਮਾ ਜੀ ਤੇ ਸ਼੍ਰੀ ਜਗਦੀਸ਼ ਕੁਮਾਰ ਮਿੱਤਲ ਜੀ, ਉਹਨਾਂ ਦੁਆਰਾ ਇਹ ਇੱਥੇ ਸਟਾਰਟ ਕੀਤੀ ਗਈ ਸੀ ਤੇ ਅੱਜ ਬੜੇ ਵੱਡੇ ਲੈਵਲ ਤੇ ਪਹੁੰਚੀ ਹੋਈ ਆ। ਤੇ ਅਸੀਂ ਸਾਡੇ ਮੈਂਬਰ ਪਾਰਲੀਮੈਂਟ ਮੀਤ ਹੇਅਰ ਜੀ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਗੇਮ ਆਰਗੇਨਾਈਜ਼ ਕਰਨ ਲਈ ਬਰਨਾਲੇ ਵਿਖੇ ਦਿੱਤੀ ਆ ਤੇ ਇਹਦੇ ਬਹੁਤ ਹੀ ਵਧੀਆ ਪ੍ਰਬੰਧ ਕੀਤੇ ਹੋਏ ਨੇ। ਪ੍ਰੋਫੈਸਰ ਬਲਵਿੰਦਰ ਕੁਮਾਰ ਜੀ ਵੱਲੋਂ ਬੜੇ ਸੁਚੱਜੇ ਢੰਗ ਨਾਲ ਹਰੇਕ ਚੀਜ਼ ਨੂੰ ਇੱਥੇ ਕਰਵਾਇਆ ਜਾ ਰਿਹਾ ਹੈਗਾ ਤੇ ਇਹ ਸਰਕਾਰ ਦਾ ਬਹੁਤ ਹੀ ਵਧੀਆ ਉਪਰਾਲਾ, ਇਹ ਲਗਾਤਾਰ ਕੰਟੀਨਿਊ ਰਹਿਣਾ ਚਾਹੀਦਾ।
ਖੇਡਾਂ ਵਤਨ ਪੰਜਾਬ ਦੀਆਂ, ਜੋ ਕਿ ਪੰਜਾਬ ਸਰਕਾਰ ਦੁਆਰਾ ਕਰਵਾਈਆਂ ਜਾ ਰਹੀਆਂ ਨੇ, ਜਿਸ ਦੇ ਵਿੱਚ netball, ਬਾਕਸਿੰਗ ਤੇ ਕਿੱਕ ਬਾਕਸਿੰਗ ਦਾ ਜਿਹੜਾ ਜ਼ਿਲ੍ਹਾ ਪੱਧਰੀ ਟੂਰਨਾਮੈਂਟ ਆ, ਉਹ SD college Barnala ਦੇ ਗਰਾਊਂਡ ਦੇ ਵਿੱਚ ਚੱਲ ਰਿਹਾ ਹੈਗਾ। ਅੱਜ ਤੀਸਰੇ ਦਿਨ ਚੱਲ ਰਿਹਾ ਹੈ ਖੇਡਾਂ ਦਾ, ਜਿਸ ਦੇ ਵਿੱਚ ਅੱਜ ਦੇ ਸਾਡੇ ਮੁੱਖ ਮਹਿਮਾਨ ਅੰਤਰਰਾਸ਼ਟਰੀ netball ਖਿਡਾਰੀ ਸਰਦਾਰ ਰਾਜਪਾਲ ਸਿੰਘ ਜੀ ਬਾਜਵਾ ਸਾਡੇ ਵਿਚਕਾਰ ਪਹੁੰਚੇ ਨੇ। ਉਹਨਾਂ ਦੇ ਨਾਲ ਸਾਡੇ ਕੋਚ ਸਾਹਿਬ ਸਰਦਾਰ ਸੁਖਪਾਲ ਸਿੰਘ ਜੀ ਸਿੱਧੂ, ASI Punjab police, ਉਹਨਾਂ ਦੇ ਨਾਲ ਬਲਵਿੰਦਰ ਸਿੰਘ ਜੀ, ASI Punjab police ਅਤੇ ਸਮੁੱਚੇ ਆਫੀਸ਼ੀਅਲ ਸਹਿਬਾਨ, ਕੋਚ ਸਹਿਬਾਨ। ਅੱਜ ਗਰਾਊਂਡ ਦੇ ਵਿੱਚ ਤੁਸੀਂ ਦੇਖਿਆ ਹੀ ਆ ਵੀ ਰੌਣਕਾਂ ਲੱਗੀਆਂ ਹੋਈਆਂ ਨੇ। ਇਹਨਾਂ ਨੇ ਖਿਡਾਰੀਆਂ ਨੂੰ ਅੱਜ ਆਸ਼ੀਰਵਾਦ ਦਿੱਤਾ ਗਾ। ਜਿਹੜੇ 21 ਤੋਂ 30 ਤੇ 31 ਤੋਂ 40 ਦੇ ਮੁਕਾਬਲੇ ਨੇ, ਉਹ ਸ਼ੁਰੂ ਹੋ ਚੁੱਕੇ ਨੇਗੇ ਤੇ ਕੱਲ ਤੋਂ ਲੜਕੀਆਂ ਦੇ ਵਰਗ ਦੇ ਜਿਹੜੇ ਮੁਕਾਬਲੇ ਨੇ, ਉਹ ਸ਼ੁਰੂ ਹੋ ਜਾਣਗੇ।